ਬਟਾਲਾ ਦੇ ਆਲੋਵਾਲ ਇਲਾਕੇ 'ਚ ਇੱਕ ਗ੍ਰੇਨੇਡ ਨੁਮਾ ਵਸਤੂ ਮਿਲਣ ਤੋਂ ਬਾਅਦ ਪੂਰੇ ਇਲਾਕੇ 'ਚ ਸਨਸਨੀ ਫੈਲ ਚੁੱਕੀ ਹੈ। ਇਹ ਵਸਤੂ ਸ਼ਰਾਬ ਦੇ ਠੇਕੇ ਦੇ ਬਾਹਰ ਮਿਲੀ, ਜਿਸ ਦੀ ਪਿੰਨ ਨਿਕਲੀ ਹੋਈ ਜਾਪ ਰਹੀ ਸੀ, ਪਰ ਕਿਸੇ ਵੀ ਧਮਾਕੇ ਦੀ ਪੁਸ਼ਟੀ ਨਹੀਂ ਹੋਈ। ਮੌਕੇ 'ਤੇ ਪਹੁੰਚੀ ਪੁਲਿਸ ਨੇ ਇਲਾਕਾ ਸੀਲ ਕਰ ਦਿੱਤਾ ਤੇ ਵਿਸ਼ੇਸ਼ ਟੀਮ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੂਜੇ ਪਾਸੇ ਸੋਸ਼ਲ ਮੀਡੀਆ 'ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ ਵਿੱਚ ਗੈਂਗਸਟਰ ਮਨੂ ਅਗਵਾਨ ਵੱਲੋਂ ਗ੍ਰੇਨੇਡ ਹਮਲੇ ਦੀ ਜ਼ਿੰਮੇਵਾਰੀ ਲੈਣ ਦਾ ਦਾਅਵਾ ਕੀਤਾ ਗਿਆ ਹੈ। ਹਾਲਾਂਕਿ ਪੁਲਿਸ ਵੱਲੋਂ ਇਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ।
ਜਿਸ ਤਰ੍ਹਾਂ ਹੀ ਮੈਂ ਪਹਿਲੇ ਦੱਸਿਆ ਸੀ ਕਿ ਇੱਕ ਬੰਮਨੁਮਾ ਇੱਕ ਚੀਜ਼ ਇੱਥੇ ਮਿਲੀ ਸੀ, ਜਿਹਦਾ ਪਤਾ ਲੱਗਣ ਤੇ ਕਿ ਅਸੀਂ ਪੁਲਿਸ ਟੀਮ ਇੱਥੇ ਪਹੁੰਚ ਗਈ ਸੀ ਮੌਕੇ ਤੇ। ਅਸੀਂ ਬੀਡੀ ਟੀਮ ਵੀ ਬੁਲਾ ਲਈ ਸੀ ਕਿ ਅਸੀਂ ਦੇਖ ਲਈ ਕਿ ਇਨੀਸ਼ੀਅਲ ਜਿਹੜੀ ਫਸਟ ਲੁੱਕ ਤੇ ਉਹ ਵਾਕਈ ਹੀ ਡੰਮੀ ਲੱਗਦਾ ਸੀ ਕਿ ਜਿਸ ਨੂੰ ਦੋ ਪਾਰਟ ਨੂੰ ਆਪਸ ਵਿੱਚ ਜੋੜਿਆ ਹੁੰਦਾ, ਨੀਚੇ ਵਾਲਾ ਪਾਰਟ ਜਿਹੜੇ ਦੂਸਰੇ ਗ੍ਰਨੇਡ ਐ ਸੱਚ ਨਹੀਂ ਹੁੰਦਾ, ਬਲਕਿ ਸ਼ੇਪ ਉਹਦੀ ਜਿਸ ਤਰ੍ਹਾਂ ਗ੍ਰਨੇਡ ਵਰਗੀ ਬਣੀ ਹੋਈ ਸੀ। ਕੋਈ ਪਿੰਨ ਪੁੰਨ ਦਾ ਉਹਦੇ 'ਚ ਕੋਈ ਚੱਕਰ ਨਹੀਂ ਸੀ ਇਹਦੇ ਵਿੱਚ ਤੇ। ਬਟ ਫਿਰ ਵੀ ਅਸੀਂ ਬੀਡੀ ਟੀਮ ਨੂੰ ਆਪ ਇਹਨੂੰ ਅੱਗੇ ਫਰਦਰ ਇਹਨੂੰ ਫਿਜ਼ੀਕਲੀ ਪ੍ਰੋਸੀਡ ਕਰਨ ਦੀ ਬਜਾਏ ਅਸੀਂ ਬੀਡੀ ਟੀਮ ਨੂੰ ਬੁਲਾਇਆ, ਉਹਨਾਂ ਦੇ ਐਕਸਪਰਟ ਆਏ ਤੇ ਉਹਨੂੰ ਸੇਫ ਕਰਕੇ ਤੇ ਲੈ ਗਏ। ਫਿਰ ਬਾਅਦ ਚੋਂ ਦੱਸਣਗੇ ਕਿ ਕੀ ਚੀਜ਼ ਹੈ।
ਸਰ, ਫਿਲਹਾਲ ਇਹ ਡੰਮੀ ਬੰਬ ਨਜ਼ਰ ਆ ਰਿਹਾ? ਫਿਲਹਾਲ ਫਸਟ।
ਜੋ ਜੋ ਨਜ਼ਰ ਆ ਰਿਹਾ ਜੀ, ਉਹ ਇਸ ਤਰੀਕੇ ਨਾਲ ਡੰਮੀ ਲੱਗਦਾ ਪਿਆ।
ਸਰ, ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਜਾਂ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਨੀ।
ਬਟ ਅਸੀਂ ਇਨ ਪਾਸਟ ਵੀ ਤੁਸੀਂ ਦੇਖ ਲਿਆ ਕਿ ਜਿੰਨੇ ਵੀ ਹੋਏ ਨੇ ਤੇ ਅਸੀਂ ਸਾਰੇ ਇਨਵੈਸਟੀਗੇਟ ਕਰਕੇ ਤੇ ਉਹਦੇ ਲੌਜੀਕਲ ਐਂਡ ਤੇ ਪਹੁੰਚਾ ਕੇ ਤੇ ਸਾਰੇ ਟਰੇਸ ਕੀਤੇ। ਜੇ ਕਿਸੇ ਨੇ ਸ਼ਰਾਰਤ ਵੀ ਕੀਤੀ।